ਹਾਂਜੀ, ਬਹੁਤ ਹੀ ਸਤਿਕਾਰਯੋਗ ਸਮੂਹ ਕੱਚੇ ਅਧਿਆਪਕ ਸਾਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਵੇਂ ਆਪ ਸਭ ਨੂੰ ਪਤਾ ਹੈ ਕਿ ਆਪਾਂ ਇੱਕ 30 ਦੀ ਰੈਲੀ ਬਾਰੇ ਗੱਲ ਕੀਤੀ ਹੋਈ ਹੈ। ਜਿਹੜਾ ਸਥਾਨ ਹੈ ਉਹਦਾ ਫਾਈਨਲ ਨਹੀਂ ਅਜੇ ਕੀਤਾ ਸੀਗਾ। ਸੋ ਅਸੀਂ ਸਾਰਿਆਂ ਨੇ ਹੁਣ ਆਪਣੇ ਆਪਸ ਵਿੱਚ ਸਲਾਹ ਕਰਕੇ ਜਿਹੜੀ 30 ਦੀ ਰੈਲੀ ਹੈ ਸਾਡੀ, ਉਹ ਅਸੀਂ ਸੀਐਮ ਸਿਟੀ ਸੰਗਰੂਰ ਵਿੱਚ ਕਰਨ ਜਾ ਰਹੇ ਹਾਂ। ਤੇ ਸਾਰੇ ਸਾਥੀਆਂ ਨੂੰ ਬੇਨਤੀ ਆ, ਆਪਣੀਆਂ ਜਿੰਨੀਆਂ ਵੀ ਹਰੇਕ ਜਥੇਬੰਦੀ ਦੀਆਂ ਜ਼ਿਲ੍ਹਾ ਕਮੇਟੀਆਂ, ਬਲਾਕ ਕਮੇਟੀਆਂ, ਪਲੱਸ ਕੱਲੀ ਬਲਾਕ ਕਮੇਟੀਆਂ, ਜ਼ਿਲ੍ਹਾ ਕਮੇਟੀਆਂ ਦੀ ਜ਼ਿੰਮੇਵਾਰੀ ਨਹੀਂ ਕਹੂੰਗਾ ਮੈਂ, ਹਰੇਕ ਅਧਿਆਪਕ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ 30 ਤਰੀਕ ਨੂੰ ਆਪਣੇ ਪਰਿਵਾਰ ਨੂੰ, ਆਪਣੇ ਨਾਲ ਹੋਰ ਸਾਥੀਆਂ ਨੂੰ ਲੈ ਕੇ ਉੱਥੇ ਪਹੁੰਚਿਆ ਜਾਵੇ, ਤਾਂ ਕਿ ਜੋ ਸਾਡੇ ਨਾਲ ਸਰਕਾਰ ਨੇ ਕੀਤਾ ਹੈ, ਅਸੀਂ ਸੰਗਰੂਰ ਦੀਆਂ ਸੜਕਾਂ ਤੇ ਸੰਗਰੂਰ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਦੱਸ ਸਕੀਏ ਵੱਧ ਤੋਂ ਵੱਧ ਉੱਥੇ ਇਕੱਠ ਕੱਢ ਕੇ ਕਿ ਜੋ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਵਾਅਦੇ ਤੇ ਇਹ ਸਰਕਾਰ ਪੂਰੀ ਨਹੀਂ ਉਤਰ ਸਕੀ। ਜੋ ਰੈਗੂਲਰ ਦੀ ਗੱਲਬਾਤ ਕੀਤੀ ਸੀ, ਰੈਗੂਲਰ ਦੇ ਵਿੱਚੋਂ ਸਮਝ ਲਓ ਵੀ ਆਪਾਂ ਨੂੰ ਅਜੇ ਜੇ ਮੈਂ ਕਹਾਂ ਤਾਂ 10% ਵੀ ਆਪਾਂ ਨੂੰ ਉਹਦੇ ਵਿੱਚੋਂ ਨਹੀਂ ਮਿਲਿਆ। ਜੇ ਸਰਕਾਰ ਦੀ ਗੱਲ ਕਰੀਏ ਤਾਂ ਕਹਿੰਦੇ ਆ ਤੁਹਾਨੂੰ ਅਸੀਂ ਪਤਾ ਨਹੀਂ ਕਿੰਨਾ ਕੁਝ ਦੇਤਾ, ਤੁਹਾਨੂੰ ਅਸੀਂ ਬਹੁਤ ਕੁਝ ਕਰਤਾ। ਹੁਣ ਸਾਡੇ ਵਿੱਤ ਮੰਤਰੀ ਸਾਹਿਬ ਜੇ ਉਹਨਾਂ ਕੋਲ ਜਾਈਏ ਤੇ ਉਹ ਤਾਂ ਇਦਾਂ ਵੱਡਾਪਣ ਕਰਕੇ ਦਿਖਾਉਂਦੇ ਆ ਕਿ ਪਤਾ ਨਹੀਂ ਅਸੀਂ ਤੁਹਾਡੇ ਲਈ ਕੀ ਕਰਤਾ, ਪਰ ਅਸਲ ਦੇ ਵਿੱਚ ਜੋ ਸਾਡੇ ਨਾਲ ਵਾਅਦਾ ਕੀਤਾ ਸੀ ਉਹ ਪੂਰਾ ਨਹੀਂ ਹੋ ਸਕਿਆ। ਜਿਹੜੀ ਸਾਡੀ ਮੀਟਿੰਗ ਸੀਗੀ, ਉਹਦੇ ਵਿੱਚ ਐਜੂਕੇਸ਼ਨ ਸੈਕਟਰੀ ਆ ਜਿਹੜੇ ਮੈਡਮ, ਉਹਨਾਂ ਨੇ ਸਪਸ਼ਟ ਇਹ ਗੱਲ ਕਹਿਤੀ ਸੀ ਵੀ ਜਿੰਨਾ ਕੁ ਇਹਨਾਂ ਨੂੰ ਰੈਗੂਲਰ ਕੀਤਾ ਗਿਆ ਜੀ, ਜਿੰਨਾ ਕੁ ਇਹਨਾਂ ਨੂੰ ਪੱਕੇ ਕੀਤਾ, ਉਸ ਹਿਸਾਬ ਨਾਲ ਅਸੀਂ ਇਹਨਾਂ ਦੇ ਰੂਲ ਵਗੈਰਾ, ਹਨਾ, ਕਿਉਂਕਿ ਹਰੇਕ ਮੁਲਾਜ਼ਮ ਇਸ ਚੀਜ਼ ਨੂੰ ਸਮਝਦਾ ਕਿ ਜੋ ਰੈਗੂਲਰ ਹੁੰਦੇ ਆ ਉਹਨਾਂ ਦਾ ਅਸਲ ਵਿੱਚ ਕੀ ਹੁੰਦਾ ਸਾਰਾ ਕੁਝ, ਉਹਨਾਂ ਨੂੰ ਪੇ ਸਕੇਲ ਮਿਲਦਾ, ਉਹਨਾਂ ਨੂੰ ਡੀਏ ਮਿਲਦਾ, ਉਹਨਾਂ ਨੂੰ ਹਰ ਇੱਕ ਸਹੂਲਤ ਮਿਲਦੀ ਹੈ ਸਰਕਾਰ ਵੱਲੋਂ। ਪਰ ਸਾਨੂੰ ਸਿਰਫ ਤਨਖਾਹ ਦਾ ਵਾਧਾ ਕੀਤਾ ਗਿਆ, ਜੋ ਸਾਡਾ ਹੱਕ ਬਣਦਾ ਉਹ ਸਾਨੂੰ ਨਹੀਂ ਮਿਲਿਆ ਤੇ ਇਹ ਸਾਨੂੰ ਖੋਹਣਾ ਪੈਣਾ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਹੋ ਜਿਹਾ ਹਜੂਮ, ਇਹੋ ਜਿਹੇ ਮਤਲਬ ਰਸ਼ ਦਿਸਣਾ ਚਾਹੀਦਾ। ਹਰੇਕ ਬੰਦਾ ਆਪਣੇ ਨਾਲ ਵੱਧ ਤੋਂ ਵੱਧ ਜਿਹੜੇ ਆਪਦੇ ਪਰਿਵਾਰ ਦੇ ਮੈਂਬਰ ਆ, ਆਪਦੇ ਹੋਰ ਸਾਥੀ ਆ, ਉਹਨਾਂ ਨੂੰ ਲੈ ਕੇ ਆਵੇ ਤਾਂ ਕਿ ਪਤਾ ਲੱਗੇ ਕਿ ਅਸੀਂ ਕਿੰਨੇ ਲੋਕ ਆ। 12,710 ਟੀਚਰ ਆ, ਪਰ 12,710 ਪਰਿਵਾਰ ਆ ਅਸੀਂ। ਪਰਿਵਾਰ ਦੇ ਨਾਲ ਅੱਗੇ ਰਿਸ਼ਤੇਦਾਰੀਆਂ ਸਾਰਾ, ਅਸੀਂ ਮਤਲਬ ਕਿੱਥੋਂ ਤੱਕ ਜੁੜੇ ਹੋਏ ਆ, ਸਾਡੀਆਂ ਜੜ੍ਹਾਂ ਕਿੱਥੋਂ ਤੱਕ ਹੈ, ਅਸੀਂ ਇਹਨਾਂ ਨੂੰ ਕਿੰਨਾ ਪ੍ਰਭਾਵਿਤ ਕਰ ਸਕਦੇ ਹਾਂ ਆਉਣ ਵਾਲੇ ਸਮੇਂ ਵਿੱਚ। ਤੇ ਅਸੀਂ ਪਿੱਛੇ ਜਦੋਂ ਸਰਕਾਰ ਬਣੀ ਹੈ, ਅਸੀਂ ਉਦੋਂ ਜਿੰਨਾ ਜ਼ੋਰ ਲਗਾਇਆ, ਮੁਲਾਜ਼ਮ ਵਰਗ ਨੇ ਜਿੰਨਾ ਇਹਨਾਂ ਦਾ ਪੱਖ ਪੂਰਿਆ, ਉਹ ਭਲੀ ਭਾਂਤੀ ਹਰੇਕ ਮੁਲਾਜ਼ਮ ਜਾਣਦਾ। ਆਪਣੇ ਪਰਿਵਾਰ ਤੋਂ ਅਗੇਂਸਟ ਜਾ ਕੇ ਵੀ ਕਈਆਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਸੀ ਕਿ ਪੰਜਾਬ ਵਿੱਚ ਬਦਲਾਅ ਆਉਣਾ ਚਾਹੀਦਾ, ਬਦਲਾਅ ਆਵੇ ਇੱਕ ਵਾਰ। ਪਰ ਅਫਸੋਸ ਦੀ ਗੱਲ ਆ ਕਿ ਉਹ ਬਦਲਾਅ ਸਿਰਫ ਗੱਲਾਂ ਬਾਤਾਂ 'ਚ ਹੀ ਰਹਿ ਗਿਆ।
ਸੋ ਆਪਾਂ ਆਪਦੀ ਵਰਗ ਦੀ ਗੱਲ ਕਰਦੇ ਹਾਂ ਤਾਂ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ। ਸਾਨੂੰ 15-15, 18-18, 20-20 ਸਾਲ ਕਈਆਂ ਸਾਥੀਆਂ ਨੂੰ ਹੋ ਗਏ ਆ ਆਪਦੇ ਡਿਪਾਰਟਮੈਂਟ ਨੂੰ ਦਿੰਦੇ ਹੋਏ। ਆਪਦਾ ਸੁਨਹਿਰੀ ਜਿਹੜਾ ਸਮਾਂ ਸੀ, ਅਸੀਂ ਆ ਸਾਰਾ ਡਿਪਾਰਟਮੈਂਟ ਨੂੰ ਦੇਤਾ, ਪਰ ਸਾਨੂੰ ਉਹਦੇ ਬਦਲੇ 'ਚ ਕੁਝ ਵੀ ਨਹੀਂ ਮਿਲਿਆ। ਸਾਡੇ ਬਹੁਤ ਸਾਰੇ ਸਾਥੀਆਂ ਦੇ, ਬਹੁਤ ਸਾਰੇ ਅਧਿਆਪਕਾਂ ਦੇ ਜਿਹੜੇ ਘਰ ਦੇ ਮਤਲਬ ਗੁਜ਼ਾਰੇ ਬਹੁਤ ਮੁਸ਼ਕਲ ਨਾਲ ਹੁੰਦੇ ਆ। ਸੋ ਇਹਨਾਂ ਸਾਰੀਆਂ ਗੱਲਾਂ ਤੋਂ ਅਸੀਂ ਭਲੀ ਭਾਂਤ ਜਾਣੂ ਆ। ਸੋ ਸਾਥੀਓ, ਜੇ ਅਸੀਂ ਇਹਨਾਂ ਚੀਜ਼ਾਂ ਤੋਂ ਨਿਕਲਣਾ ਚਾਹੁੰਦੇ ਆ, ਆਪਦਾ ਹੱਕ ਪ੍ਰਾਪਤ ਕਰਨਾ ਚਾਹੁੰਦੇ ਆ, ਕਿਉਂਕਿ ਜੋ ਸਾਡੇ ਨਾਲ ਵਾਅਦਾ ਕੀਤਾ ਅਸੀਂ ਆਪ ਮਤਲਬ ਕਰਵਾਉਣਾ ਸਰਕਾਰ ਤੋਂ, ਲੋਕਾਂ ਵਿੱਚ ਗੱਲ ਲੈ ਕੇ ਜਾਣੀ ਹੈ ਕਿ ਭਾਈ ਸਾਨੂੰ ਜਿੰਨਾ ਕੁ ਪੱਕੇ ਕੀਤਾ ਸੀਗਾ ਉਹ ਤੁਹਾਡੇ ਸਾਹਮਣੇ ਹੈ। ਸੋ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ 30 ਤਰੀਕ ਨੂੰ ਐਤਵਾਰ ਹੈ, ਛੁੱਟੀ ਦਾ ਦਿਨ ਹੈ, ਤੇ ਹਰ ਸਾਥੀ ਆਪਣੇ ਨਾਲ ਵੱਧ ਤੋਂ ਵੱਧ ਸਾਥੀਆਂ ਨੂੰ ਨਾਲ ਲੈ ਕੇ ਉੱਥੇ ਪਹੁੰਚੇ। ਤੇ ਬਾਕੀ ਜਥੇਬੰਦੀਆਂ ਵੱਲੋਂ ਵੀ ਤੁਹਾਨੂੰ ਇਨਫੋਰਮੇਸ਼ਨ ਜਲਦੀ ਮਿਲੂਗੀ। ਮੇਰੀ ਡਿਊਟੀ ਲੱਗੀ ਸੀ ਕਿ ਮੈਂ ਪਹਿਲਾਂ ਇਨਫੋਰਮ ਕਰ ਦਿਆਂ ਸਾਰਿਆਂ ਨੂੰ। ਥੋੜ੍ਹੇ ਜਿਹੇ ਘਰੇਲੂ ਕੰਮਾਂ ਵਿੱਚ ਹੋਣ ਕਾਰਨ ਮੈਂ ਸਵੇਰ ਤੋਂ ਕੋਸ਼ਿਸ਼ ਕੀਤੀ ਸੀ, ਪਰ ਮੇਰੇ ਤੋਂ ਵੀਡੀਓ ਪਾਈ ਨਹੀਂ ਗਈ। ਪਰ ਹੁਣ ਮੈਂ ਸੋਚਿਆ ਕਿ ਹੁਣ ਮੈਨੂੰ ਵੀਡੀਓ ਪਾਉਣੀ ਚਾਹੀਦੀ ਹੈ, ਅੱਜ ਦਾ ਦਿਨ ਲੰਘਣਾ ਨਹੀਂ ਚਾਹੀਦਾ। ਇੱਕ ਜਿਹੜੀ ਕੱਲ੍ਹ ਦੀ ਮੀਟਿੰਗ ਬਾਰੇ ਆ, ਅਜੇ ਉਹਦੇ ਬਾਰੇ ਸ਼ੋਰਿਟੀ ਹੋ ਨਹੀਂ ਰਹੀ। ਵੈਸੇ ਤਾਂ ਮੀਟਿੰਗ ਹੋਊਗੀ ਕੱਲ੍ਹ, ਜਿਹੜੇ ਮੈਡਮ ਐਜੂਕੇਸ਼ਨ ਸੈਕਟਰੀ ਆ ਉਹਨਾਂ ਨਾਲ, ਜੋ ਵੀ ਇਨਫੋਰਮੇਸ਼ਨ ਹੋਊਗੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਜਿਹੜੀ ਸਾਡੀ ਰੈਲੀ ਆ ਉਹ ਕਨਫਰਮ ਹੀ ਆ 30 ਤਰੀਕ ਨੂੰ, 30 ਨਵੰਬਰ ਅਸੀਂ ਆਪਦੀ ਰੈਲੀ ਜਿਹੜੀ ਆ ਸੀਐਮ ਦੀ ਸਿਟੀ ਵਿੱਚ ਕਰਨ ਜਾ ਰਹੇ ਹਾਂ ਤੇ ਰੂਟ ਪਲਾਨ ਤੁਹਾਨੂੰ ਬਾਅਦ ਵਿੱਚ ਸ਼ੇਅਰ ਕਰ ਦਿੱਤਾ ਜਾਊਗਾ। ਪਰ ਤੁਸੀਂ ਇਹ ਆ ਵੀ ਆਪਣੀ ਤਿਆਰੀ ਕਰ ਲਓ। ਉਸ ਦਿਨ ਕੋਈ ਵੀ ਸਾਥੀ ਘਰ ਨਹੀਂ ਹੋਣਾ ਚਾਹੀਦਾ। ਚਾਹੇ ਜਿੰਨੇ ਮਰਜ਼ੀ ਤੁਹਾਡੇ ਕੰਮ ਆ, ਜਿੰਨੇ ਮਰਜ਼ੀ ਤੁਸੀਂ ਬਿਜ਼ੀ ਆ, ਕੰਮ ਨੂੰ ਅੱਗੇ ਪਿੱਛੇ ਕਰ ਲਓ, ਸਭ ਕੁਝ ਅਸੀਂ ਕਰ ਸਕਦੇ ਆ ਜੇ ਸਾਡੇ ਮਨ ਵਿੱਚ ਜਜ਼ਬਾ ਹੋਵੇ, ਠੀਕ ਹੈ ਨਾ? ਸੋ ਉਸ ਦਿਨ ਕੋਈ ਵੀ ਸਾਥੀ ਘਰ ਨਾ ਰਵੇ ਤੇ ਇਸ ਵੀਡੀਓ ਨੂੰ ਹਰ ਇੱਕ ਅਧਿਆਪਕ ਤੱਕ ਪਹੁੰਚਦਾ ਕਰ ਦਿਓ ਵੀ 30 ਤਰੀਕ ਨੂੰ ਆਪਣੀ ਉਹ ਤਿਆਰੀ ਕਰ ਲਵੇ। ਤਾਂ 30 ਤਰੀਕ ਨੂੰ ਅਸੀਂ ਆਪਦੀ ਇੱਕ ਮਹਾਂ ਰੈਲੀ ਸੰਗਰੂਰ ਵਿੱਚ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਸਰਕਾਰ ਦੀ ਪੋਲ ਖੋਲ੍ਹਾਂਗੇ, ਸਭ ਨੂੰ ਦੱਸਾਂਗੇ ਕਿ ਸਾਡੇ ਨਾਲ ਜਿਹੜਾ ਰੈਗੂਲਰ ਸ਼ਬਦ ਆ ਸਿਰਫ ਲਾ ਕੇ ਸਾਡੇ ਨਾਲ ਕਿੱਡਾ ਵੱਡਾ ਸਰਕਾਰ ਨੇ ਧੋਖਾ ਕੀਤਾ ਹੈ। ਤੇ ਆਉਣ ਵਾਲੇ ਸਮੇਂ ਵਿੱਚ ਇਹਨਾਂ ਨੂੰ ਹਰ ਸਟੇਜ ਤੋਂ, ਹਰ ਜਗ੍ਹਾ ਤੋਂ ਅਸੀਂ ਘੇਰਾਂਗੇ ਤੇ ਇਹਨਾਂ ਨੂੰ ਦੱਸਾਂਗੇ ਕਿ ਭਾਈ ਤੁਸੀਂ ਸਾਡੇ ਨਾਲ ਜੋ ਧੋਖਾ ਕੀਤਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਪੰਜਾਬ ਦੇ ਅਧਿਆਪਕ ਹਾਂ, ਅਸੀਂ ਆਪਦੇ ਹੱਕਾਂ ਲਈ ਲੜਨਾ ਜਾਣਦੇ ਹਾਂ ਤੇ ਇਹ ਲੜਾਈ ਅਸੀਂ ਬੜੇ ਸਮੇਂ ਤੋਂ ਲੜ ਰਹੇ ਹਾਂ ਤੇ ਤੁਹਾਡੇ ਨਾਲ ਵੀ ਸਾਨੂੰ ਲੜਨੀ ਪਊਗੀ ਤਾਂ ਦੋ ਹੱਥ ਚੰਗੀ ਤਰ੍ਹਾਂ ਕਰਾਂਗੇ। ਸੋ ਸਾਰਿਆਂ ਨੂੰ ਮੇਰੀ ਬੇਨਤੀ ਆ ਕਿ 30 ਤਰੀਕ ਦੀ ਤਿਆਰੀ ਅੱਜ ਤੋਂ ਹੀ ਕਰਨੀ ਸ਼ੁਰੂ ਕਰ ਦਿਓ। ਸਮਾਂ ਆਪਣੇ ਕੋਲ ਥੋੜ੍ਹਾ ਹੀ ਹੈ, ਇਹਦੇ ਵਿੱਚ ਵਿੱਚ ਸਾਡੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਸਭ ਦੀਆਂ ਲੱਗਦੀਆਂ ਤੇ ਉਸ ਸਮੇਂ ਦੇ ਵਿੱਚ ਵਿੱਚ ਅਸੀਂ ਆਪਦੇ ਕੰਮਕਾਰ ਸਾਰੇ ਨਿਬੇੜ ਕੇ ਤੇ 30 ਤਰੀਕ ਨੂੰ ਉੱਥੇ ਹਾਜ਼ਰੀ ਲਵਾਉਣੀ ਹੈ। ਉਸ ਤੋਂ ਅਗਲਾ ਜੋ ਵੀ ਪਲਾਨ ਹੋਊਗਾ ਨਾਲ ਦੀ ਨਾਲ ਤੁਹਾਨੂੰ ਦੱਸਿਆ ਜਾਊਗਾ। ਸੋ ਧੰਨਵਾਦ ਜੀ, ਮਿਲਦੇ ਹਾਂ ਸੰਗਰੂਰ 30 ਤਰੀਕ ਨੂੰ।